ਮਹਾਤਮਾ ਗਾਂਧੀ ਦੇ ਉਹ ਬੋਲ ਤਾਂ ਯਾਦ ਹੀ ਹੋਣੇ ਕਿ ਭਾਰਤ ਦਾ ਭਵਿੱਖ ਪਿੰਡਾਂ ਵਿੱਚ ਹੈ। ਇਹਨਾਂ ਹੀ ਪਿੰਡਾਂ ਦਾ ਸਰਬਪੱਖੀ ਵਿਕਾਸ ਕਰਨ ਲਈ ਮੋਦੀ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਚੌਦਾਂ ਵਿੱਚ ਸੰਸਦ ਆਦਰਸ਼ ਗ੍ਰਾਮ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੇ ਤਹਿਤ ਹਰ ਸੰਸਦ ਮੈਂਬਰ ਨੇ ਇੱਕ ਪਿੰਡ ਗੋਦ ਲਿਆ ਸੀ। ਇਹਨਾਂ ਗੋਦ ਲਏ ਪਿੰਡਾਂ ਨੂੰ ਸਾਲ ਦੋ ਹਜ਼ਾਰ ਉੱਨੀ ਤੱਕ ਮਾਡਲ ਪਿੰਡ ਵਜੋਂ ਸਥਾਪਿਤ ਕਰਨ ਦਾ ਟੀਚਾ ਮਿੱਥਿਆ ਗਿਆ ਸੀ। ਪਰ ਇਹਨਾਂ ਪਿੰਡਾਂ ਦੀ ਜ਼ਮੀਨੀ ਹਕੀਕਤ ਕੀ ਹੈ, ਆਓ ਤੁਹਾਨੂੰ ਇਸ ਤੋਂ ਜਾਣੂ ਕਰਵਾਉਂਦੇ ਹਾਂ ਤੇ ਲੈ ਚੱਲਦੇ ਹਾਂ ਲੁਧਿਆਣਾ ਤੋਂ ਪੰਦਰਾਂ ਕਿਲੋਮੀਟਰ ਦੂਰ ਪੈਂਦੇ ਪਿੰਡ ਈਸੇਵਾਲ 'ਚ, ਜੋ ਕਿ ਸੰਸਦ ਮੈਂਬਰ ਰਵਨੀਤ ਬਿੱਟੂ ਵੱਲੋਂ ਗੋਦ ਲਿਆ ਗਿਆ ਸੀ। ਪਿੰਡ ਦੀ ਸਾਬਕਾ ਸਰਪੰਚ ਸੁਰਜੀਤ ਕੌਰ ਦਾ ਕਹਿਣਾ ਹੈ ਕਿ ਮੈਂਬਰ ਪਾਰਲੀਮੈਂਟ ਸਾਹਿਬ ਨੇ ਪਿਛਲੇ ਚਾਰ ਸਾਲ ਦੌਰਾਨ ਸਿਰਫ ਦਸ ਲੱਖ ਦੀ ਗ੍ਰਾਂਟ ਪਿੰਡ ਦੇ ਵਿਕਾਸ ਲਈ ਮੁਹੱਈਆ ਕਰਵਾਈ, ਜਿਸ ਨਾਲ ਪਿੰਡ ਦਾ ਕੁਝ ਖਾਸ ਸੁਧਾਰ ਤਾਂ ਨਹੀਂ ਹੋ ਸਕਿਆ। ਉਸਨੇ ਕਿਹਾ ਕਿ ਜੇਕਰ ਪਿੰਡ ਦੇ ਟੋਬੇ ਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਉਸ ਲਈ ਘੱਟੋ ਘੱਟ ਢਾਈ ਕਰੋੜ ਦੀ ਲਾਗਤ ਲੱਗ ਸਕਦੀ ਹੈ।
ਇਸ ਪਿੰਡ ਦੇ ਵਿੱਚ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਵੀ ਪੈਸਾ ਆਇਆ ਜਾਂ ਐਮਪੀ ਸਾਹਿਬ ਵੱਲੋਂ, ਰਵਨੀਤ ਸਿੰਘ ਬਿੱਟੂ ਵੱਲੋਂ ਦਸ ਲੱਖ ਦੀ ਗ੍ਰਾਂਟ ਸਾਨੂੰ ਆਈ ਹੈ, ਉਹਦੇ ਨਾਲ ਅਸੀਂ ਸੀਵਰੇਜ ਪਾ ਦਿੱਤਾ ਵਾ। ਪੰਜਾਬ ਗੌਰਮੈਂਟ ਨੇ ਜਿੰਨੀਆਂ ਵੀ ਸਾਨੂੰ ਗ੍ਰਾਂਟਾਂ ਦਿੱਤੀਆਂ, ਅਸੀਂ ਸੀਵਰੇਜ ਪਾਇਆ, ਇੰਟਰਲੋਕ ਟਾਈਲ, ਜਿੰਨੀਆਂ ਕੁ ਸਾਨੂੰ ਗ੍ਰਾਂਟ ਮਿਲੀ ਉਸ ਹਿਸਾਬ ਨਾਲ ਸਾਰਾ ਕੰਮ ਹੋਇਆ ਹੋਇਆ ਵਾ ਤੇ ਆਰ ਓ ਸਿਸਟਮ ਦਾ ਅਸੀਂ ਉਹ ਲਵਾਇਆ।
ਜੇਕਰ ਪਿੰਡ ਵਾਸੀਆਂ ਦੀ ਗੱਲ ਕਰੀਏ ਤਾਂ ਉਹਨਾਂ ਸਾਰਿਆਂ ਦੇ ਰਲੇ ਮਿਲੇ ਜਵਾਬ ਦੇਖਣ ਨੂੰ ਮਿਲੇ। ਕੁਝ ਲੋਕ ਐਮਪੀ ਰਵਨੀਤ ਬਿੱਟੂ ਦੀ ਤਾਰੀਫ ਕਰਦੇ ਬਾਖੂਬੀ ਨਜ਼ਰ ਆਏ।
ਐਮਪੀ ਸਾਹਿਬ ਵੱਲੋਂ ਇਸ ਪਿੰਡ ਨੂੰ ਗੋਦ ਲਿਆ ਗਿਆ, ਕਿਸ ਤਰੀਕੇ ਦਾ ਏਜੰਡਾ ਲੈ ਕੇ ਚੱਲੇ ਹੋ?
ਸਰ, ਐਮਪੀ ਸਾਹਿਬ ਨੇ ਗੋਦ ਲੈਣਾ ਸੀ ਇੱਕ ਪਿੰਡ, ਉਹਨਾਂ ਨੇ ਈਸੇਵਾਲ ਲਿਆ ਕਿਉਂਕਿ ਇਹ ਪਿੰਡ ਨਿਰਮਲਜੀਤ ਸਿੰਘ ਸੇਖੋਂ, ਸਰੂਪ ਸਿੰਘ ਸੇਖੋਂ ਤੇ ਹੋਰ ਕਈ ਫੌਜੀ ਵੀਰਾਂ ਕਰਕੇ ਪੂਰੇ ਇਲਾਕੇ ਵਿੱਚ ਮਸ਼ਹੂਰ ਹੈ। ਨਿਰਮਲਜੀਤ ਸਿੰਘ ਸੇਖੋਂ ਤੇ ਸਰੂਪ ਸਿੰਘ ਸੇਖੋਂ ਦੀ ਸ਼ਹਾਦਤ ਨੂੰ ਸਲਾਮ ਕਰਦਿਆਂ ਉਹਨਾਂ ਨੇ ਇਸ ਪਿੰਡ ਨੂੰ ਗੋਦ ਲਿਆ, ਪਰ ਸੈਂਟਰ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੋਈ ਵੀ ਪੈਸਾ ਇਸ ਪਿੰਡ ਲਈ ਸਪੈਸ਼ਲ ਨਹੀਂ ਆਇਆ। ਐਮਪੀ ਸਾਹਿਬ ਨੇ ਆਪਦੇ ਅਖਤਿਆਰੀ ਕੋਟੇ ਚੋਂ ਪੰਜ ਲੱਖ ਰੁਪਇਆ ਸਕੂਲ ਲਈ, ਦਸ ਲੱਖ ਰੁਪਇਆ ਸੀਵਰੇਜ ਲਈ, ਸੋਲਾਂ ਲੱਖ ਰੁਪਇਆ ਪਿੰਡ ਦੀਆਂ ਤਾਰਾਂ ਲਈ ਤੇ ਟਰਾਂਸਫਾਰਮਰਾਂ ਲਈ, ਉਸ ਤੋਂ ਬਾਅਦ ਛੇ ਲੱਖ ਰੁਪਇਆ ਪਾਰਕ ਲਈ, ਛੇ ਲੱਖ ਰੁਪਇਆ ਵਾਲੀਬਾਲ ਦੇ ਗਰਾਊਂਡ ਲਈ ਪਾਇਆ, ਬਾਰਾਂ ਲੱਖ ਰੁਪਇਆ ਇੰਟਰਲੋਕਿੰਗ ਲਈ ਹੁਣ ਪਵਾਇਆ। ਕਹਿਣ ਦਾ ਭਾਵ ਇਹ ਹੈ, ਤੁਸੀਂ ਪੰਜ ਸੌ ਤਰਤਾਲੀ ਐਮਪੀਆਂ ਨੇ ਇੱਕ ਇੱਕ ਪਿੰਡ ਚੂਜ਼ ਕਰਨਾ ਸੀ, ਉਹਨਾਂ ਨੇ ਕੀਤਾ। ਸਮਾਰਟ ਸਿਟੀ ਲਈ ਤਾਂ ਹਜ਼ਾਰ ਹਜ਼ਾਰ ਕਰੋੜ ਆ ਗਿਆ ਸੈਂਟਰ ਗਵਰਨਮੈਂਟ ਵੱਲੋਂ, ਪਰ ਪਿੰਡਾਂ ਨੂੰ ਨਹੀਂ ਪੁੱਛਿਆ ਗਿਆ। ਆਪਣੇ ਅਖਤਿਆਰੀ ਕੋਟੇ 'ਚੋਂ ਜਿੰਨਾ ਦੇ ਸਕਦੇ ਸੀ ਉਹਨਾਂ ਨੇ ਦਿੱਤਾ। ਵੈਸੇ ਵੀ ਜੇ ਪਿੰਡ ਦਾ ਵਿਕਾਸ ਆਪਾਂ ਦੇਖੀਏ ਤਾਂ ਪਿੰਡ ਦਾ ਵਿਕਾਸ ਸਰਪੰਚ ਦੀ ਸੋਚ ਨੇ ਕਰਨਾ ਹੁੰਦਾ, ਨਾ ਕਿ ਪੈਸਿਆਂ ਨੇ। ਸਾਡਾ ਪਿੰਡ ਤਾਂ ਇਦਾਂ ਦਾ ਪਿੰਡ ਆ ਵੀ ਅੱਠ ਲੱਖ ਰੁਪਈਆ ਦੀਵਾਨਾਂ ਲਈ ਇਕੱਠਾ ਕੀਤਾ, ਦੀਵਾਨ ਨਹੀਂ ਲੱਗੇ, ਕਿਸੇ ਨੇ ਨਹੀਂ ਪੁੱਛਿਆ ਵੀ ਪੈਸਾ ਕਿੱਥੇ ਗਿਆ।
ਚਾਰ ਲੱਖ ਰੁਪਈਆ, ਪੰਜ ਲੱਖ ਰੁਪਈਆ ਸਕੂਲ ਲਈ ਆਇਆ, ਨੌਂ ਲੱਖ ਰੁਪਈਆ ਬਣ ਗਿਆ। ਚਾਰ ਲੱਖ ਰੁਪਈਆ ਉਸੇ ਦਿਨ ਲੋਕਾਂ ਨੇ ਇਕੱਠਾ ਕਰਤਾ। ਐਮਪੀ ਸਾਹਿਬ ਨੇ ਪੰਜ ਦਿੱਤਾ ਸੀ, ਨੌਂ ਲੱਖ ਬਣ ਗਿਆ। ਪਿੰਡ ਦੇ ਐਨ ਆਰ ਆਈ ਵੀਰ, ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ, ਬਹੁਤ ਸਹਿਯੋਗ ਦਿੰਦੇ ਨੇ। ਸਿਰਫ ਲੋੜ ਹੈ ਤਾਂ ਨਵੀਂ ਸੋਚ ਦੀ, ਜਿਹੜੀ ਪਰਚਿਆਂ ਤੋਂ ਛੁਟਕਾਰਾ ਦਿਵਾਵੇ, ਜਿਹੜੀ ਆ ਰੰਜਿਸ਼ਾਂ ਤੋਂ ਛੁਟਕਾਰਾ ਦਿਵਾਵੇ, ਜਿਹੜੀ ਵਿਕਾਸ ਕਰਨ ਲੱਗੇ ਇਹ ਨਾ ਦੇਖੇ ਵੀ ਇਹ ਘਰ, ਇਹ ਜਿਹੜੀ ਸੜਕ ਹੈ ਅਕਾਲੀ ਦੇ ਘਰ ਨੂੰ ਜਾਂਦੀ ਹੈ ਕਿ ਕਾਂਗਰਸ ਦੇ ਘਰ ਨੂੰ ਜਾਂਦੀ ਹੈ।
ਪਰ ਜਿੱਥੇ ਤੱਕ ਸੰਸਦ ਮੈਂਬਰ ਬਿੱਟੂ ਦੀ ਤਾਰੀਫ ਕਰਨ ਵਾਲੇ ਲੋਕ ਮਿਲੇ, ਉੱਥੇ ਹੀ ਕੁਝ ਲੋਕ ਉਹਨਾਂ ਦੇ ਕੰਮ ਤੇ ਸੌ ਸਵਾਲ ਖੜੇ ਕਰਦੇ ਵੀ ਨਜ਼ਰ ਆਏ।
ਹਾਂ, ਚਾਰ ਚਾਰ ਸਾਲ ਹੋ ਗਏ ਜੀ, ਕੋਈ ਇੱਥੇ ਫੈਸਿਲਿਟੀ ਨਹੀਂ ਬਣੀ ਸਾਡੇ। ਸਭ ਸਰਕਾਰੂ ਹਸਪਤਾਲ ਵੀ ਬੰਦ ਆ ਅਤੇ ਨਾਲੀਆਂ ਦੇ ਵਿੱਚ ਪਾਣੀ ਉਵੇਂ ਗਾਰਾ ਖੜਾ ਵਾ, ਕੋਈ ਇੱਕ ਵੀ ਚੀਜ਼ ਨਹੀਂ ਬਣੀ। ਦੋ ਦੋ ਫੁੱਟ ਪਾਣੀ ਖੜ੍ਹ ਜਾਂਦਾ ਜਾਂ ਮੀਂਹ ਪੈਂਦਾ ਵਾ, ਲੋਕਾਂ ਨੂੰ ਲੰਘਣਾ ਆਉਣਾ ਜਾਣਾ ਔਖਾ ਵਾ। ਅਤੇ ਨਾਲੇ ਆ ਬੱਸ, ਕੋਈ ਬੱਸ ਦਾ ਸਾਧਨ ਨਹੀਂ ਸਾਡੇ, ਕੋਈ ਵੀ ਹੈ ਨਹੀਂ, ਜਾਣੀ ਜਮਾਂ ਕੋਈ ਚੀਜ਼ ਨਹੀਂ ਬਣੀ ਜਿਉਂ ਚਾਰ ਸਾਲ ਇਹਨੂੰ ਗੋਦ ਲਏ ਨੂੰ ਹੋ ਗਏ ਬਿੱਟੂ ਨੇ।
ਕੀ ਮੰਗ ਕਰਦੇ ਹੋ, ਇੱਥੇ ਕੀ ਚਾਹੀਦਾ?
ਮੰਗ ਇਹੀ ਆ ਵੀ ਬੈਂਕ ਹੋਣੀ ਚਾਹੀਦੀ ਆ, ਮਤਲਬ ਸਰਕਾਰੂ ਹਸਪਤਾਲ ਵਧੀਆ ਢੰਗ ਨਾਲ ਚੱਲਣਾ ਚਾਹੀਦਾ, ਗਰੀਬ ਬੰਦੇ ਆਪਦਾ ਦਵਾਈ ਬੂਟੀ ਲੈ ਲੈਣੀ ਚਾਹੀਦਾ, ਨਹੀਂ ਜਾਣ ਦਾ ਸਾਧਨ ਹੈ, ਨਾ ਕੋਈ ਆਉਣ ਜਾਣ ਦਾ ਸਾਧਨ, ਕੋਈ ਚੀਜ਼ ਤਾਂ ਪੂਰੀ ਕਰਨ ਇਹ, ਕੋਈ ਵੀ ਨਹੀਂ ਕੀਤੀ ਇਹਨਾਂ ਨੇ, ਚਾਰ ਸਾਲ ਹੋ ਗਏ।
ਬੱਸ ਸੇਵਾ ਹੀ ਹੈ ਨਹੀਂ। ਬੱਸ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਵੀ ਵੀ ਚਾਲੂ ਕਰੋ, ਸਾਡੇ ਬੱਸ ਸੇਵਾ ਹੈ ਨਹੀਂ, ਵੀ ਇੱਧਰ ਦੋ ਤਿੰਨਾਂ ਪਿੰਡਾਂ ਤੋਂ ਮੁੱਲਾਂਪੁਰ ਨਾਲ ਅਟੈਚ ਹੁੰਦਾ, ਪਰ ਕੀਤਾ ਨਹੀਂ। ਜੇ ਚੱਲਦੀ ਵੀ ਆ, ਮਨੀ ਸਾਹਿਬ ਨੇ ਕੀਤਾ ਸੀ, ਉਹ ਥੋੜ੍ਹੇ ਦਿਨ ਚੱਲੀ ਬੱਸ, ਫਿਰ ਬੰਦ ਹੋ ਗਈ ਦੋ ਚਾਰ।
ਹੁਣ ਤੁਹਾਨੂੰ ਇਸ ਪਿੰਡ ਦੀ ਖਾਸੀਅਤ ਤੋਂ ਥੋੜਾ ਜਾਣੂ ਕਰਵਾਉਂਦੇ ਹਾਂ। ਇਸ ਪਿੰਡ ਦੇ ਸੂਰਵੀਰ ਯੋਧੇ ਦੇ ਨਾਮ ਵਜੋਂ ਜਾਣੇ ਜਾਂਦੇ ਨਿਰਮਲ ਸਿੰਘ ਸੇਖੋਂ ਨੂੰ ਪਰਮਵੀਰ ਚੱਕਰ ਨਾਲ ਨਿਵਾਜਿਆ ਗਿਆ ਤੇ ਪਿੰਡ ਨੂੰ ਗੋਦ ਲੈਣ ਦਾ ਕਾਰਨ ਵੀ ਇਹੀ ਮੰਨਿਆ ਜਾਂਦਾ ਹੈ। ਸਭ ਸੁਣਨ ਤੇ ਜਾਣਨ ਤੋਂ ਬਾਅਦ ਇਹੀ ਸਾਹਮਣੇ ਆਇਆ ਕਿ ਜਿਸ ਮਕਸਦ ਨਾਲ ਪਿੰਡ ਨੂੰ ਗੋਦ ਲਿਆ ਗਿਆ ਸੀ, ਉਸ ਮਕਸਦ ਦੇ ਆਧਾਰ ਤੇ ਪਿੰਡ ਅਜੇ ਵੀ ਵਿਕਾਸ ਤੋਂ ਵਾਂਝਾ ਹੈ। ਅਕਸਰ ਕਿਹਾ ਜਾਂਦਾ ਹੈ ਕਿ ਗੋਦ ਲਏ ਮਤਰੇਏ ਪੁੱਤਰ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਕੁਝ ਅਜਿਹਾ ਹੀ ਵਿਤਕਰਾ ਇਸ ਪਿੰਡ ਨਾਲ ਹੁੰਦਾ ਵੀ ਨਜ਼ਰ ਆ ਰਿਹਾ ਹੈ। ਲੁਧਿਆਣਾ ਤੋਂ Rajinder Arora, D five channel Punjabi.